ਆ ਗੰਦਲਾਂ ਗੰਦਲਾਂ ਤੋੜੀ ਕੱਲੀਆਂ।
ਇਹਨੂੰ ਗੰਦਲੇ ਨਹੀਂ ਬਈ ਪਤਾ ਹੋਣਾ ਵੀ ਕੀ ਹੁੰਦੀਆਂ ਨੇ ਗੰਦਲਾਂ। ਅੱਜ ਕੱਲ੍ਹ ਦੇ ਨੂੰ ਬਹੁਤ ਘੱਟ
ਪਤਾ ਓਏ ਗੰਦਲਾਂ ਦਾ?
ਆਹੀ ਹੁੰਦੀ ਵਿਚਾਲੜੇ ਹਿੱਸੇ ਆ।
ਹੈਂ?
ਆਹੀ ਵਿਚਾਲੜੀ ਜਿਹੜੀ ਜਿੱਥੋਂ ਆ।
ਇਹ ਪੱਤੇ ਤੋੜੀ ਜਾਂਦਾ ਸੀ ਪਹਿਲਾਂ, ਮੈਂ ਕਿਹਾ ਗੰਦਲੇ, ਕਹਿੰਦਾ ਬਾਈ ਮੈਨੂੰ ਪਤਾ ਨਹੀਂ।
ਇਹ ਜੀ ਸਾਗ ਤੋੜਨ ਲੱਗਿਆ ਗਾ ਸਾਡਾ ਬੰਦਾ, ਤੇ ਇਹਨੂੰ ਐ ਨਹੀਂ ਪਤਾ ਵੀ ਸਾਗ ਕਿਵੇਂ ਤੋੜੀਏ।
ਠੀਕ ਹੈ, ਅਣਜਾਣ ਹੈ ਇਹ।
ਪਰ ਮੈਨੂੰ ਪਤਾ ਥੋੜਾ ਥੋੜਾ, ਪਰ ਇੰਨਾ ਵੀ ਨਹੀਂ ਪਤਾ, ਇਹ ਬੰਦੇ ਨੂੰ ਸਾਰਾ ਪਤਾ।
ਠੀਕ ਹੈ।
ਯਾਰ ਹੁਣ ਵਾਲਾ ਇਹ ਗਿਆਨ ਚਾਹੀਦਾ ਹਨਾ, ਸਾਗ ਸੂਗ ਭੁੱਲ ਗਏ ਅਸੀਂ ਯਾਰ ਸਾਗ ਤੋੜਨ ਦੇ।
ਸਾਗ ਹੋ ਗਿਆ ਬਾਈ, ਜਿਵੇਂ ਪੁਰਾਣੀਆਂ ਸਬਜ਼ੀਆਂ ਦੇ ਨਾਂ ਨਹੀਂ ਪਤਾ ਆਪਾਂ ਨੂੰ ਕਈਆਂ ਦੇ ਹਨਾ, ਜਿਵੇਂ ਕਈ ਚੀਜ਼ਾਂ, ਜਿਵੇਂ ਆਹ ਗੰਦਲ ਹੈ, ਜੇ ਆਪਾਂ ਗੰਦਲ ਸ਼ਬਦ ਬੋਲ ਦਾਂਗੇ ਅਗਲਾ।
ਖੇਤੀਬਾੜੀ ਵਾਲਾ ਜਿਹੜਾ ਸਿਸਟਮ ਹੈਗਾ ਵੀ ਆਪਾਂ ਨੂੰ ਪਤਾ ਵੀ ਕਿੱਲਾ 5 ਉਹਦਾ ਹੁੰਦਾ ਹੈਗਾ।
4.75 ਵਿੱਘਿਆਂ ਦਾ।
ਵਿੱਘਿਆਂ ਦਾ, ਹਨਾ। ਤੇ ਵੀ ਆਪਾਂ ਨੂੰ ਜਿਵੇਂ ਉਹਦੀ ਤਕਸੀਮ, ਹੋਰ ਸਿਸਟਮ, ਜਿਵੇਂ ਇਹ ਆਪਾਂ ਨੂੰ ਪਤਾ ਨਹੀਂ ਹੈਗਾ, ਯਾਨੀ ਕਿ ਆਪਣੇ ਜਵਾਕਾਂ ਨੂੰ ਨਹੀਂ ਹਨਾ, ਵੀ ਜਿਹੜੇ ਆਪਣੇ ਛੋਟੇ ਭਾਈ ਨੇ ਉਹਨਾਂ ਨੂੰ ਪਤਾ ਨਹੀਂ, ਉਹ ਜ਼ਰੂਰੀ ਆ ਨਾ ਉਹ।
ਜ਼ਰੂਰੀ ਹੈ ਬਾਈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਬਾਈ ਇਹ ਨਹੀਂ ਪਤਾ ਬੱਬੂ ਵੀ ਸਾਡਾ ਵਾਹਣ ਕਿੱਥੋਂ ਕਿਹਦੇ ਨਾਲ ਲੱਗਦਾ, ਵੱਟਾਂ ਨਹੀਂ ਪਤਾ ਵੀ ਸਾਡਾ ਵਾਹਣ ਦੀ ਹੱਦ ਕਿੱਥੇ ਤੱਕ ਹੈ। ਖੇਤੀ ਨਹੀਂ ਭੇਜਦੇ ਮਾਂ-ਬਾਪ ਬਾਈ, ਪੜ੍ਹਾਈ ਨਾਲ ਜ਼ਿਆਦਾ ਜੋੜੀ ਰੱਖਦੇ ਨੇ, ਇਹ ਚੀਜ਼ਾਂ ਤੋਂ ਦੂਰ ਰੱਖਦੇ ਨੇ।
ਸਹੀ ਗੱਲ
ਵੀ ਕਿਤੇ ਖੇਤੀ ਦਾ ਲਾਲਚ ਨਾ ਪੈ ਜੇ।
ਸਹੀ ਗੱਲ ਹੈ, ਜਿਵੇਂ ਹੁਣ ਕਿਉਂਕਿ ਆਪਣੇ ਛੱਡੀ ਜਾਂਦੇ ਆ ਖੇਤੀ ਹੁਣ।
ਬਿਲਕੁਲ ਬਾਈ।
ਜਿਵੇਂ ਆਪਣੇ ਹੁਣ ਕਿਸਾਨ ਬੈਠੇ ਨੇ ਹਨਾ ਧਰਨਿਆਂ ਤੇ, ਉਹ ਵਿਚਾਰੇ ਬੈਠੇ ਨੇ, ਪਰ ਥੋੜਾ ਜਿਹਾ ਆਪਣੇ ਜਿਹੜੀ ਨਵੀਂ ਪੀੜ੍ਹੀ ਹੈਗੀ, ਆਪਾਂ ਜਿਹੜੇ ਆਪਾਂ ਨੂੰ ਸੋਚਣਾ ਚਾਹੀਦਾ ਯਾਰ ਵੀ ਆਪਾਂ ਹਨਾ ਖੇਤੀ ਬਾਰੇ ਆਪਾਂ ਨੂੰ ਗਿਆਨ ਹੋਣਾ ਚਾਹੀਦਾ ਵੀ ਕਿੰਨੇ ਮਰਲੇ ਨੇ, ਕਿੰਨੀ ਆਪਾਂ ਨੂੰ ਹਨਾ ਕਿੰਨੀ ਤਕਸੀਮ ਹੁੰਦੀ ਆ, ਕੀ ਹੁੰਦਾ ਵੀ ਪਟਵਾਰੀ ਕਿਵੇਂ ਰਜਿਸਟਰੀ ਹੁੰਦੀ ਆ, ਇਹ ਪਤਾ ਹੀ ਨਹੀਂ ਹੈਗਾ ਆਪਾਂ ਨੂੰ।
ਬਾਈ ਜਿਵੇਂ ਬੱਬੂ ਤੈਂ ਆਹ ਸਵਾਲ ਕੀਤਾ ਕਨਾਲ ਵਾਲਾ ਹਨਾ, ਅੱਜ ਕੱਲ੍ਹ ਦੇ 90% ਬੱਚਿਆਂ ਨੂੰ ਇਹ ਨਹੀਂ ਪਤਾ ਕਨਾਲ ਕੀ ਹੁੰਦੀ ਹੈ, ਮਰਲਾ ਕੀ ਹੁੰਦਾ ਹੈ, ਵਿੱਘਾ ਕੀ ਹੁੰਦਾ। ਸਹੀ ਗੱਲ ਆ, ਬਿਲਕੁਲ ਜਾਣਕਾਰੀ ਦੇਣੀ ਚਾਹੀਦੀ ਹੈ।
ਉਹੀ ਚੀਜ਼ ਤਾਂ ਮੈਂ ਕਹਿਣਾ ਨਾ, ਹੁਣ ਜਿਵੇਂ ਆਪਣੇ ਅਡਾਨੀ ਹੋ ਰਹੇ ਨੇ, ਅੰਬਾਨੀ ਹੋ ਰਹੇ ਨੇ, ਬਸ ਇਹ ਆਪਣਾ ਸਿਸਟਮ ਕਰੀ ਜਾਂਦੇ ਨੇ, ਜ਼ਮੀਨਾਂ ਸਾਂਭ ਲੈਣਗੇ। ਆਪਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਕਿੰਨੀ ਜ਼ਮੀਨ ਆਪਣੀ ਵਿਕ ਗਈ, ਨਿਆਣਿਆਂ ਨੂੰ ਕਿੰਨਾ ਕੀ ਹੋ ਗਿਆ। ਇਹ ਚੀਜ਼ਾਂ ਬਾਰੇ ਵੀ ਆਪਾਂ ਨੂੰ ਗਿਆਨ ਚਾਹੀਦਾ।
ਇੱਕ ਗੱਲ ਆਪਣੇ ਥੋੜੇ
ਆਪਣੇ ਦਾਦਿਆਂ ਪੜਦਾਦਿਆਂ ਨੂੰ ਤਾਂ ਪਤਾ, ਤਾਂ ਉਂਗਲਾਂ ਤੇ ਗਿਣ ਦਿੰਦੇ ਨੇ।
ਉਹਨਾਂ ਨੂੰ ਪਤਾ ਬਾਈ।
ਪਰ ਆਪਾਂ ਨੂੰ ਨਹੀਂ ਪਤਾ, ਆਪਣੇ ਜਿਹੜੇ ਛੋਟੇ ਭਾਈ ਭੈਣ ਨੇ ਉਹਨਾਂ ਨੂੰ ਨਹੀਂ ਪਤਾ।
ਉਹਨਾਂ ਨੂੰ ਕਨਾਲਾਂ ਮਰਲੇ ਪਤਾ ਬਈ। ਹੁਣ ਇੱਕ ਗੱਲ ਹੋਰ ਵੀ ਹੈ, ਜਿਵੇਂ ਹੁਣ ਜਵਾਕ ਨੇ, ਆਪਾਂ ਕਹਿੰਦੇ ਨੇ
ਇਧਰੋਂ ਹੀ ਤੋੜ, ਇਧਰੋਂ।
ਵੀ ਯਾਰ ਸਾਡੇ ਵਾਲਾ ਟਰੈਕਟਰ ਸਿੱਖ ਗਿਆ, ਸਾਲਾ ਟਰੈਕਟਰ ਦੇ ਲਾਲਚ 'ਚ ਵੜ ਜੂਗਾ, ਇਹਨੇ ਖੇਤੀ ਨਾ ਮਗਰ ਪੈ ਜੇ। ਆਪਾਂ ਬੱਚਿਆਂ ਨੂੰ ਖੇਤੀ ਦੇ ਸੰਦਾਂ ਤੋਂ ਦੂਰ ਵੀ ਰੱਖਦੇ ਹਾਂ ਵੀ ਕਾਰਨ ਕੀ ਆ, ਪਰ ਉਹਦੇ ਨੈਗੇਟਿਵ
ਯਾਰ ਖੇਤੀਬਾੜੀ ਨੂੰ ਨਾ ਆਪਾਂ ਉਹ ਸਮਝਦੇ ਆਂਗੇ ਵੀ ਇਹ ਤਾਂ ਨਾ ਵੀ ਇੱਕ ਬਸ ਊਂ ਹੀ ਹੈ।
ਵੀ ਅਨਪੜ੍ਹਾਂ ਵਾਲਾ ਸਿਸਟਮ ਹੈ।
ਹਾਂ, ਪਰ ਇਹ ਵੀ ਬਹੁਤ ਵੱਡਾ ਧੰਦਾ ਹੈ ਜੇ ਆਪਾਂ ਇਹਨੂੰ ਤਰੀਕੇ ਨਾਲ ਕਰੀਏ। ਜੇ ਸਰਕਾਰਾਂ ਵੀ ਸਾਥ ਦੇਣ ਆਪਣਾ।
ਸਰਕਾਰਾਂ ਸਾਥ ਦੇਣ।
ਕੱਲਾ ਕਿਸਾਨ ਨਹੀਂ, ਹੁਣ ਆਪਣੇ ਡੱਲੇਵਾਲ ਸਾਹਿਬ ਨੇ ਹਨਾ, ਉਹ ਅੱਜ ਕਿੰਨਾ 40 ਦਿਨ ਹੋ ਗਏ।
ਨਾ, 50।
50 ਦਿਨ।
50 ਤੋਂ ਉੱਤੇ ਹੋ ਗਿਆ ਵਿਚਾਰੇ ਨਾ, ਉਹ ਕੱਲਾ ਗਲੂਕੋਜ਼ ਦੀਆਂ ਬੋਤਲਾਂ ਲੱਗਦੇ ਨੇ, ਕੁਝ ਖਾਂਦੇ ਨਹੀਂ, ਪੀਂਦੇ ਨਹੀਂ, ਮਰਨ ਵਰਤ ਤੇ ਬੈਠੇ ਨੇ ਹਨਾ। ਵੀ ਯਾਰ ਉਹ ਚੀਜ਼ਾਂ ਆਪਣੇ ਲਈ ਕਰ ਰਹੇ ਨੇ ਹਨਾ, ਵੀ ਆਪਾਂ ਉਹਨਾਂ ਦਾ ਸਾਥ ਦਈਏ। ਆਪਾਂ ਆਪਣੀਆਂ ਬੈਰੀ ਬਣ ਰਹੀਆਂ ਨੇ ਹੁਣ ਸਰਕਾਰਾਂ।
ਬਿਲਕੁਲ ਬਾਈ।
ਹਨਾ, ਆਪਾਂ ਨੂੰ ਤਾਂ ਲੁੱਟ ਲੈਣਾ ਹੁਣ ਆਪਾਂ ਨੂੰ, ਕਿਉਂਕਿ ਆਪਾਂ ਨੂੰ ਗਿਆਨ ਹੋਣਾ ਚਾਹੀਦਾ, ਆਪਾਂ ਨੂੰ ਇਹ ਕਿੱਤੇ 'ਚ ਆਉਣਾ ਚਾਹੀਦਾ ਗਾ ਹਨਾ, ਜਿਹੜੇ ਆਪਾਂ ਨੌਜਵਾਨ ਆਪਾਂ ਕਹੀ ਜਾਂਦੇ ਆ ਵੀ ਯਾਰ ਇਹ ਤਾਂ ਕੀ ਬਚਦਾ, ਕੁਛ ਬਚਦਾ ਤਾਂ ਹੈ ਨਹੀਂ।
ਪਤਾ ਹੀ ਨਹੀਂ
ਬਚੂਗਾ, ਪਰ ਥੋੜਾ ਜਿਹਾ ਸਰਕਾਰਾਂ ਨੂੰ ਵੀ ਸਾਥ ਦੇਣ ਦੀ ਲੋੜ ਆ ਤੇ ਆਪਣੇ ਨਵੇਂ ਮੁੰਡਿਆਂ ਨੂੰ ਵੀ।
ਸਮਾਂ ਲੱਗੂਗਾ।
ਬਾਈ, ਇੱਕ ਦਿਨ ਸਾਡੇ 'ਚ ਗੱਲ ਚੱਲੀ, ਸੁਖਵਿੰਦਰ ਨੇ ਗੱਲ ਦੱਸੀ, ਕਹਿੰਦਾ ਵੀ ਮੰਨ ਲਓ ਸਰਕਾਰ ਕਹਿੰਦੀ ਆ ਬਦਲਵੀਂ ਖੇਤੀ ਕਰੋ, ਹਨਾ? ਜਦੋਂ ਆਪਾਂ ਟਮਾਟਰ ਲਾਉਣੇ ਆ, ਉਹ ਨਹੀਂ ਪੂਰਾ ਮੁੱਲ ਮਿਲਦਾ, ਰੁਲਦੇ ਨੇ। ਆਲੂ ਲਾਉਣੇ ਆ, ਉਹ ਰੁਲਦੇ ਨੇ, ਹਨਾ? ਝੋਨੇ ਤੇ ਕਣਕ ਦਾ ਕੀ ਹੈ ਵੀ ਜਦੋਂ ਆਪਣੀ ਫਸਲ ਤੁਲ ਗਈ, ਆਪਣੇ ਖਾਤੇ 'ਚ ਪੈਸੇ ਆ ਗਏ। ਜੇ ਸਰਕਾਰ ਇਹੀ ਧਿਆਨ ਉੱਧਰ ਦੇਵੇ ਬਾਈ, ਜੱਟ ਖੁਦ ਅੱਕੇ ਖੜੇ ਨੇ ਕਣਕ ਤੇ ਜੀਰੀ ਤੋਂ, ਸਰਕਾਰਾਂ ਨਹੀਂ ਅੱਕੀਆਂ। ਜਿਵੇਂ ਬੱਬੂ ਤੈਂ ਉਦੋਂ ਦੱਸਿਆ ਸੀ, ਜ਼ਿਮੀਂਦਾਰ ਵੀ ਅੱਕਿਆ ਹੋਇਆ ਬਾਈ।
ਸਰਕਾਰਾਂ ਨੇ ਕੀ
ਪਰ ਜੇ ਮੰਡੀਕਰਨ ਸਹੀ ਹੋਵੇ ਨਾ, ਜੇ MSP ਮਿਲੇ ਸਾਰਾ ਕੁਝ, ਤਾਂ ਬਈ ਲੋੜ ਹੀ ਨਹੀਂ, ਸਾਰਾ ਕੁਝ ਵਧੀਆ ਹੋ ਜੇ।
ਇਹ ਤਾਂ ਸਰਕਾਰਾਂ ਨੂੰ ਆਪਣੇ ਨੌਜਵਾਨਾਂ ਨੂੰ ਚਲੋ 40% ਸੋਚਣਾ ਚਾਹੀਦਾ, ਸਰਕਾਰਾਂ ਨੂੰ 60% ਸੋਚਣਾ ਚਾਹੀਦਾ ਇਹ ਚੀਜ਼ ਬਾਰੇ। ਜਿੱਦੇ ਕਿਸਾਨ ਮਰ ਗਿਆ, ਸਾਰਾ ਕੁਝ ਖਤਮ।
ਹੁਣ ਜਿਵੇਂ ਬੱਬੂ ਆਪਣੀ ਉਮਰ ਹੈ, ਤੈਨੂੰ ਪਤਾ ਵੀ ਨੌਲੇਜ ਤੂੰ ਸੁਣਦਾ
ਤੋੜਦਾ ਹੁਣ।
ਮੂਲੀ ਪੱਟ ਲਈ ਦੀ ਉਹਨੇ ਸਾਗ ਤੋੜਦੇ ਤੋੜਦੇ ਨੇ। ਮੂਲੀਆਂ ਵੱਟ ਲਈਆਂ ਉਹਨੇ ਸਾਗ ਤੋੜਦੇ।
ਬਈ ਜਾਣਕਾਰੀ ਰੱਖਣੀ ਚਾਹੀਦੀ।
ਉਹ ਕਹਿੰਦਾ ਮੈਂ ਹਰਿਆਣੇ ਕਾ ਜਾਟ ਆ, ਹਨਾ? ਹਾਂ।
ਜਿਵੇਂ ਬੱਬੂ ਤੇਰਾ ਇੰਟਰਸਟ ਆ, ਤੂੰ ਰੱਖਦਾ ਪੁਰਾਣੀ ਜਾਣਕਾਰੀ ਵੀ ਕਿਹਨੂੰ ਕੀ ਕਹਿੰਦੇ ਨੇ, ਵੀ ਹਰ ਇੱਕ ਬੱਚੇ ਦੀ ਸੋਚ ਹੋਣੀ ਚਾਹੀਦੀ ਹੈ ਵੀ ਮੈਂ ਪੁਰਾਣੇ ਕਲਚਰ ਨੂੰ ਆਪਦੇ ਮਾਈਂਡ 'ਚ।
ਯਾਰ, ਮੈਨੂੰ ਤਾਂ ਐਂ ਜੇ ਲੱਗਦਾ, ਚਲੋ ਪਤਾ ਨਹੀਂ ਕਿੰਨੇ ਕੁ ਹੋਰ ਰੱਖਦੇ ਹੋਣੇ ਹਨਾ ਸਾਰੇ, ਵਧੀਆ ਗੱਲ ਆ।
ਹਾਂ ਹਾਂ, ਬਿਲਕੁਲ।
ਵੀ ਮੈਨੂੰ ਤਾਂ ਇਹ ਲੱਗਦਾ ਜਿਹੜੇ ਆਪਣੇ ਦਾਦੇ ਤੀਗੇ, ਦਾਦੀਆਂ ਤੀ ਆਪਣੀਆਂ, ਵੀ ਉਹ ਜਦੋਂ ਪੂਰੇ ਹੋ ਗਏ, ਵੀ ਉਹਨਾਂ ਦੇ ਨਾਲ ਚਲਿਆ ਗਿਆ ਗਿਆਨ। ਆਪਾਂ ਨੂੰ ਇਹ ਹੁੰਦਾ ਵੀ ਆਪਾਂ ਜਿਹੜੇ ਬਜ਼ੁਰਗ ਨੇ ਇਹਨਾਂ ਚੋਂ ਆਪਾਂ ਕੱਢ ਲਈਏ।
ਗਿਆਨ ਵੀ ਚੱਲਿਆ ਗਿਆ, ਸੱਭਿਆਚਾਰ ਵੀ ਚੱਲਿਆ ਗਿਆ ਹਨਾ, ਆਪਣਾ ਸਿਸਟਮ ਸਾਰਾ ਖਤਮ ਹੋ ਗਿਆ।
ਵੀ ਆਪਾਂ ਉਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਯਾਰ, ਵੀ ਉਹ ਚੀਜ਼ਾਂ ਆਪਾਂ ਨੂੰ ਰੱਖਣੀਆਂ।
ਜਿਵੇਂ ਬਈ ਪੁਰਾਣੇ ਸੰਦ ਨਹੀਂ ਹੁੰਦੇ, ਹਲ, ਪੰਜਾਲੀ, ਤਰਪਾਲੀ, ਨਾਮਾਂ 'ਚ ਪਤਾ, ਬਟ ਮੈਨੂੰ ਲੱਗਦਾ ਮੇਰੇ ਵਰਗਿਆਂ ਨੇ ਕਈ ਨੇ ਦੇਖੀਆਂ ਵੀ ਨਹੀਂ ਹੋਣੀਆਂ ਵੀ।
ਜਿਵੇਂ ਉਹ ਇੰਸਟਾਗ੍ਰਾਮ ਤੇ ਨੀ ਇੱਕ ਬਾਬੇ ਨੇ ਸਾਂਭੇ ਹੋਏ ਤੇ ਦੇਖੀ ਹੋਣਾ, ਕਿੰਨੇ ਨੇ ਉਹ।
ਇੱਕ ਨਾ ਆਪਣੇ ਚੀਮੇ ਹੈਗਾ ਬਾਬਾ, ਤੇ ਜਿਹੜੇ ਦੇਖਦੇ ਨੇ ਜਿਹੜੇ ਚੀਮਿਆਂ ਦੇ ਆਲੇ ਦੁਆਲੇ ਹੋਣੇ ਹਨਾ, ਆ ਚੀਮਾ ਮੰਡੀ।
ਚੀਮਾ ਮੰਡੀ।
ਠੀਕ।
ਉਹ ਨਾ ਉਹਨੇ ਸਾਰਾ ਕੁਝ ਬਣਾਇਆ ਹੋਇਆ ਹੈਗਾ, ਹਲ, ਪੰਜਾਲੀ, ਨਿੱਕੀਆਂ ਨਿੱਕੀਆਂ ਚੀਜ਼ਾਂ 10 ਸਾਲ ਦੇ ਵਿੱਚ ਬਣਾਈਆਂ ਹੋਈਆਂ ਨੇ। ਤੇ ਉੱਥੇ ਵੀ ਆਪਾਂ ਚੱਲਾਂਗੇ, ਦੇਖ ਕੇ ਆਵਾਂਗੇ। ਤੇ ਮੈਨੂੰ ਕਿਸੇ ਨੇ ਵੀਡੀਓ ਤੇ ਦਿਖਾਈਆਂ ਸੀ। ਤੇ ਯਾਨੀ ਕਿ ਵੀ ਉਹ ਚੀਜ਼ਾਂ ਹਨਾ, ਜਦੋਂ ਪ੍ਰਦਰਸ਼ਨੀਆਂ ਲਾਉਂਦੇ ਨੇ, ਫਿਰ ਜਿਵੇਂ ਨਵੇਂ ਮੁੰਡੇ ਨੇਗੇ ਆਪਣੇ ਹਨਾ, ਨਿਆਣੇ, ਆਪਾਂ ਨੂੰ
ਹਾਂ, ਉਹ ਲੂਰੀਆਂ ਵਗਦੀਆਂ ਨੇ ਉਹਨਾਂ ਦੇ, ਕਹਿਣ ਦਾ ਭਾਵ ਆ।
ਫਿਰ ਆਪਾਂ ਉਹਨਾਂ ਨੂੰ ਦੱਸ ਸਕਦੇ ਆ ਵੀ ਇਹ ਐਂ ਖੇਤੀ ਹੁੰਦੀ ਸੀਗੀ।
ਹੁਣ ਬਾਈ ਜਿਹੜੀ ਮਾਡਰਨ ਖੇਤੀ ਹੋਈ ਹੈ, ਸਟਾਰਟਿੰਗ ਤਾਂ ਇਹਦੀ ਪੁਰਾਣੇ ਬਲਦਾਂ ਤੋਂ ਹੀ ਹੋਈ ਹੈ। ਹਲ, ਰੇੜੇ, ਪੰਜਾਲੀਆਂ, ਤਰਪਾਲੀਆਂ, ਠੀਕ ਹੈ, ਹੁਣ ਅਪਡੇਟ ਹੋ ਗਿਆ, ਪਰ ਸਟਾਰਟਿੰਗ
ਪਤਾ ਕੀ ਆ ਯਾਰ, YouTube ਤੇ ਤਾਂ ਕਮੈਂਟ ਵਧੀਆ ਕਰਦੇ ਆਗੇ ਲੋਕ, ਹਨਾ, ਜਿੰਨਾ ਕੁ ਆਪਾਂ ਨੂੰ ਪਤਾ ਚੱਲ ਯਾਰ, ਆਪਾਂ ਨੂੰ ਸੁਣਦੇ ਨੇ, ਆਪਾਂ ਬੋਲ ਦਿੰਦੇ ਆ, ਹਨਾ। ਜਿਹੜੇ ਫੇਸਬੁੱਕ ਤੇ ਨੇ ਵਿਦਵਾਨ ਬੈਠੇ ਨੇਗੇ, ਉਹ ਨਾ 70 ਤੋਂ 75 ਜਿਹੜਾ ਹਿਸਟਰੀ ਵਾਲਾ ਨੀ ਕੁਐਸਚਨ ਹੁੰਦਾ ਸੀ, ਓਡੇ ਓਡੇ ਕਰਦੇ ਨੇ, ਵਿਹਲੇ ਬੈਠੇ ਨੇ ਪਤਾ ਨਹੀਂ ਕਿਉਂ। ਵੀ ਯਾਰ ਤੁਸੀਂ ਬਈ ਥੋੜਾ ਜਿਹਾ ਜੇ ਅਸੀਂ ਬੋਲਦੇ ਆ ਚੰਗੀ ਚੀਜ਼ ਤਾਂ ਸਾਨੂੰ ਚੰਗਾ ਕਹਿ ਕੇ ਕਮੈਂਟ ਲਿਖ ਦਿਆ ਕਰੋ ਭਾਈ ਬਣ ਕੇ, ਹਨਾ।
ਜੇ ਅਸੀਂ ਮਾੜਾ ਬੋਲਦੇ ਤਾਂ ਸਾਨੂੰ ਗਾਲਾਂ ਕੱਢ ਦਿਆ ਕਰੋ।
ਹਾਂ, ਦੱਸ ਦਿਆ ਕਰੋ ਵੀ ਉਰੇ ਗਲਤ ਆ।
ਹਾਂ, ਪਰ ਤੁਸੀਂ ਨਾ ਸੱਚੀ ਯਾਰ ਬਿਨਾਂ ਗੱਲ ਤੋਂ, ਮੈਂ ਇੱਕ ਦਿਨ ਫੇਸਬੁੱਕ ਤੇ ਮੈਂ ਪਾਉਣੋਂ ਹੀ ਹਟ ਗਿਆ।
ਠੀਕ ਹੈ।
ਇੰਨੀਆਂ ਗਾਲਾਂ, ਇੰਨਾ ਵੀ ਇੰਨੀ ਚੰਗੀਆਂ ਚੀਜ਼ਾਂ ਨੂੰ ਵੀ ਗਾਲਾਂ ਆਈਆਂ।
ਬਈ ਬੰਦੇ ਨੂੰ ਉਤਸ਼ਾਹਿਤ ਕਰਨ, ਕੋਈ ਬੰਦਾ ਪੁਰਾਣੀ ਚੰਗੀ ਚੀਜ਼ ਨੂੰ ਪ੍ਰਮੋਟ ਕਰਦਾ ਹਨਾ, ਲੋਕਾਂ ਨੂੰ ਦੱਸਦਾ ਵੀ ਉਹਨੂੰ ਹੌਸਲਾ ਦੇਣ ਵੀ ਬਾਈ ਤੇਰੀ ਗੱਲ ਸਹੀ ਹੈ। ਜੋ ਸ਼ਬਦ ਗਲਤ ਬੋਲਿਆ ਜਾਂਦਾ ਵੀ ਚਲੋ ਉਹਦੇ ਲਈ ਪਹਿਲੀ ਸੌਰੀ, ਇੱਕ ਦੋ ਸ਼ਬਦ ਹੁੰਦੇ ਨੇ ਨਹੀਂ ਪਤਾ ਲੱਗਦਾ।
ਚੱਲ ਯਾਰ, ਆਪਾਂ ਐਡੇ ਵੀ ਗਿਆਨੀ ਨਹੀਂ ਹੈਗੇ ਵੀ ਆਪਾਂ ਨੂੰ ਪਤਾ, ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਬੋਲੀ ਜਾਂਦੇ ਆਂ।
ਹਾਂ, ਸਹੀ ਹੈ ਤਾਂ।
ਪਰ ਚਲੋ ਆਪਣਾ ਫਰਜ਼ ਬਣਦਾ ਬੋਲਣਾ।
ਬਈ ਪਰ ਜਿਹੜੀ ਇਹਦੀ ਇੰਨੀ ਕੁ ਸੋਚ ਆ ਨਾ ਵੀ ਇਹ ਪੁਰਾਣੀ ਚੀਜ਼ ਨੂੰ ਹਰ ਇੱਕ ਨੂੰ ਸੀਰੀਅਸ ਲੈ ਕੇ ਸੋਚਦਾ ਵੀ ਯਾਰ ਬਾਈ ਆਹ ਬੱਚਿਆਂ ਨੂੰ ਪਤਾ ਹੋਊਗਾ।
ਯਾਰ ਆਪਾਂ ਨੂੰ ਲੋੜ ਆ ਬਾਈ।
ਜਿਵੇਂ ਇੰਟਰਵਿਊ 'ਚ ਵੀ ਇਹਨੇ ਵੀ ਉਹ ਵੀ ਬਾਹਰਲੇ ਐ ਕਹਿੰਦੇ ਨੇ ਸਾਨੂੰ ਆਹ ਕਰੋ।
ਇਹਦੀ ਸੋਚ ਜਾਣਕਾਰੀ ਹੋਣੀ ਜ਼ਰੂਰੀ ਹੈ ਵੀ ਜਦੋਂ ਆਪਾਂ ਨੂੰ ਬੈਕਗ੍ਰਾਉਂਡ ਹੀ ਨਹੀਂ ਪਤਾ ਹੋਊਗਾ
ਇੰਨੀ ਯਾਰ ਜਾਣਕਾਰੀ ਹੈ ਨਹੀਂ ਆਪਾਂ ਨੂੰ, ਪਰ ਜਿੰਨੀ ਕੁ ਵੀ ਆਪਾਂ ਨੂੰ ਚਲੋ ਆਪਾਂ ਸੁਣਦੇ ਆਂਗੇ ਹਨਾ, ਉਹ ਬੋਲ ਦਿੰਦੇ ਆ।
ਹੁਣ ਬਈ ਇਹਨੂੰ ਕੋਈ ਬਜ਼ੁਰਗ ਮਿਲ ਜੇ, ਉਹਦੇ ਲਈ ਖੜ ਜਾਂਦਾ ਬਈ।
ਇਹਨੂੰ ਵੀ ਪਤਾ, ਉਹਨੂੰ ਐ ਤਾਂ ਉਹਨੂੰ ਵੀ ਪਤਾ ਸਾਰੀਆਂ ਚੀਜ਼ਾਂ ਬਾਰੇ, ਤਾਂ ਅਸੀਂ ਚੌੜ ਕਰੀਏ।
ਇਹ ਪੁਰਾਣੇ ਬਜ਼ੁਰਗਾਂ ਤੋਂ ਗੱਲਾਂ ਪੁੱਛੂਗਾ ਪੁਰਾਣੀ, ਉਦੋਂ ਕਿੱਦਾਂ ਦਾ ਸਮਾਂ ਹੁੰਦਾ, ਕੀ ਹੁੰਦਾ, ਵੀ ਵਧੀਆ ਸੋਚ ਆ ਬਈ ਇਹ।
ਅਸੀਂ ਕੱਲ ਪੁੱਛ ਕੇ ਆਏ ਆਂਗੇ ਇੱਕ ਬਜ਼ੁਰਗ ਨੂੰ।
ਹਾਂ, ਕੱਲ ਗਏ ਸੀ ਬਈ।
ਉਹਨੇ ਸਾਨੂੰ ਇੰਨੀਆਂ ਇੰਨੀਆਂ ਚੀਜ਼ਾਂ ਦੱਸੀਆਂ, ਉਹਤੇ ਫਿਲਮ ਬਣ ਜੂਗੀ।
ਠੀਕ ਹੈ।
ਇਹ ਚੀਜ਼ ਇਹਨੂੰ
ਵੀ ਕੰਟੈਂਟ ਪੂਰਾ ਲੱਭਿਆ।
ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਪਈਆਂ ਨੇ ਬਜ਼ੁਰਗਾਂ ਲਵੇ।
ਖਜ਼ਾਨੇ ਸਾਂਭੇ ਪਏ ਨੇ ਬਾਈ, ਬਹੁਤ ਵੱਡੇ ਖਜ਼ਾਨੇ। ਉਹ ਖਜ਼ਾਨਿਆਂ ਨੂੰ ਕੋਈ ਮੰਗਦਾ ਨਹੀਂ, ਉਹ ਦੇ ਤਾਂ ਦੇਣ, ਪਰ ਉਹ ਖਜ਼ਾਨੇ ਮੰਗਣ ਵਾਲੇ ਬਹੁਤ ਲੋਕ ਘੱਟ ਨੇ।
ਫੋਨ ਤੋਂ ਵੇਹਲ ਮਿਲੇ ਆਪਣੇ ਵਾਲਿਆਂ ਨੂੰ ਤਾਂ ਲੈਣਗੇ ਉਹ।
ਯਾਰ ਉਹਨੇ ਨਾ ਸਾਨੂੰ ਇੱਕ ਸਟੋਰੀ ਸੁਣਾਈ ਇੰਨੀ ਘੈਂਟ ਰੋਮਾਂਟਿਕ, ਮੈਂ ਕਹਿਣਾ ਨਜ਼ਾਰਾ ਆ ਜਾਊਗਾ
ਸਹੀ ਗੱਲ ਹੈ। ਅੱਜ ਕੱਲ ਰੀਲਾਂ ਤੋਂ ਹੀ ਨਹੀਂ ਵੇਹਲ ਮਿਲਦੀ ਮੇਰੇ
ਜਿਵੇਂ ਕਿਤਾਬਾਂ ਵਾਲਾ ਗਿਆਨ ਤੀ ਉਹ ਬੁੱਲ੍ਹੇ ਸ਼ਾਹ ਹੋਰਾਂ ਵਾਲਾ।
ਬਹੁਤ ਵੱਡੇ
ਉਹਨੇ ਇਹੀ ਜਿਹੀ ਸਟੋਰੀ ਦੱਸੀ ਵੀ ਉਦੋਂ ਕੁੜੀ ਮੁੰਡਾ ਕਿਵੇਂ ਪਿਆਰ ਕਰਦੇ ਸੀ।
ਪਿਆਰ ਕਰਦੇ ਸੀ, ਲਵ ਸਟੋਰੀਆਂ ਸੀ ਪਹਿਲਾਂ ਵੀ।
ਹਾਂ ਵੀ, ਪਰ ਉਹ ਇੰਨੀ ਘੈਂਟ, ਇੰਨੀ।
ਹੁਣ ਵਾਲਾ ਤਾਂ ਫੇਕ ਆ ਸਿਸਟਮ, ਜਿਵੇਂ ਗੱਲਾਂ ਹੋਈਆਂ ਹੀ ਨਹੀਂ ਆਪਣੇ ਚ ਹੁਣ।
ਹਾਂ, ਅਸੀਂ ਪਹਿਲਾਂ ਕੈਮਰਾ ਬੰਦ ਕਰ।
ਹਾਂ ਹਾਂ।
ਬਈ ਅਗਲੀ ਕੋਈ ਵੀ ਆ ਚਲੋ ਵੈਸੇ
ਚੰਗੀਆਂ ਚੀਜ਼ਾਂ ਵੀ ਸੀ ਉਹਦੇ ਲਵੇ ਵੀ ਵਧੀਆ ਸਟੋਰੀਆਂ ਸੁਣ ਕੇ ਆਏ ਅਸੀਂ ਕੱਲ,
ਤਾਂ 15ਵੇਂ ਦਿਨ ਡਿਪਰੈਸ਼ਨ ਚ ਕਰ ਦਿੰਦੀ ਆ ਅਗਲੇ ਨੂੰ, ਮਿੰਟ।
ਤੋੜਦਾ ਤੂੰ ਤਾਂ।
ਬਹੁਤ ਕੁਝ ਚੱਲਦਾ ਵੈਸੇ, ਸਾਰੇ ਨਹੀਂ।
ਮੂਲੀਆਂ ਪੱਟਣ ਲੱਗ ਰਿਹਾ, ਤੋੜ ਲਾ ਤਾਂ ਓਏ।
ਸਾਗ ਤੋੜਿਆ ਬਈ ਸਾਡੇ ਬੰਦੇ ਨੇ, ਦੇਖ ਲਓ।
ਆਹ ਦੇਖ।
ਚਲੋ ਜੀ, thank you, ਅਸੀਂ ਹੁਣ।